ਅੰਮ੍ਰਿਤ ਵੇਲਾ ਸਾਚਾ ਨਾਉ ਵਡਿਆਈ ਵਿਚਾਰ। ਆਮ ਤੌਰ ਤੇ ਦਿਨ ਦੇ ਸੂਰਜ ਨਿਕਲਣ ਤੋਂ ਦੋ ਢਾਈ ਘੰਟੇ ਪਹਿਲਾਂ ਦੇ ਸਮੇਂ ਨੂੰ ਅੰਮ੍ਰਿਤ ਵੇਲਾ ਮੰਨਿਆ ਜਾਂਦਾ ਹੈ। ਇਸ ਵੇਲੇ ਦੀ ਵਿਸ਼ੇਸ਼ਤਾ ਇਹ ਮੰਨੀ ਜਾਂਦੀ ਹੈ ਕਿ ਉਸ ਸਮੇਂ ਆਵਾਜਾਈ ਤੇ ਸ਼ੋਰ ਸ਼ਰਾਬਾ ਘੱਟ ਹੋਣ ਕਾਰਨ ਵਾਤਾਵਰਨ ਬੜਾ ਟਿਕਾਊ ਵਾਲਾ ਹੁੰਦਾ ਹੈ ਤੇ ਨੀਂਦ ਦੁਆਰਾ ਸਰੀਰ ਦਾ ਥਕੇਵਾਂ ਲਹਿ ਜਾਣ ਕਾਰਨ ਮਨ ਤੇ ਤਨ ਦੋਨੋਂ ਹੀ ਤਾਜ਼ਗੀ ਮਹਿਸੂਸ ਕਰਦੇ ਨੇ। ਬਾਹਰਲੀ ਸ਼ਾਂਤੀ ਘਟਣ ਨਾਲ ਮਨ ਦੀ ਇਕਾਗਰਤਾ ਜਲਦੀ ਹੋ ਜਾਂਦੀ ਹੈ। ਇਹ ਵੇਲਾ ਜਾਂ ਸਮਾਂ ਸੂਰਜ ਤੇ ਆਧਾਰਿਤ ਹੈ, ਪਰ ਜਿਸ ਜਗ੍ਹਾ ਤੇ ਕਈ ਮਹੀਨੇ ਸੂਰਜ ਚੜ੍ਹਦਾ ਹੀ ਨਹੀਂ, ਉੱਥੇ ਅੰਮ੍ਰਿਤ ਵੇਲੇ ਦੀ ਨਾ ਕੋਈ ਪਹਿਚਾਣ ਹੈ ਤੇ ਨਾ ਹੀ ਕੋਈ ਮਹੱਤਤਾ ਰਹਿ ਜਾਂਦੀ ਹੈ। ਅੰਮ੍ਰਿਤ ਇੱਕ ਉਸ ਤਰਲ ਵਸਤੂ ਨੂੰ ਮੰਨਿਆ ਜਾਂਦਾ ਹੈ ਜਿਸ ਦੇ ਪੀਣ ਨਾਲ ਮਨੁੱਖ ਅਮਰ ਹੋ ਜਾਵੇ, ਪਰ ਹਰ ਕੋਈ ਜਾਣਦਾ ਹੈ ਕਿ ਇਹ ਇੱਕ ਮਿੱਥ ਜਾਂ ਕਲਪਨਾ ਹੀ ਹੈ ਜਿਸ ਦੀ ਕੋਈ ਅਸਲੀਅਤ ਨਹੀਂ। ਗੁਰਬਾਣੀ ਵਿੱਚ ਅੰਮ੍ਰਿਤ ਹਰੀ ਦੇ ਨਾਮ ਲਈ ਵਰਤਿਆ ਜਾਂਦਾ ਹੈ ਕਿਉਂਕਿ ਇਹ ਆਤਮਿਕ ਜੀਵਨ ਦਾ ਆਧਾਰ, ਇਸ ਲਈ ਇਸ ਨੂੰ ਸੰਸਾਰਿਕ ਸਮੇਂ ਲਈ ਨਹੀਂ ਵਰਤਿਆ ਜਾ ਸਕਦਾ ਕਿਉਂਕਿ ਸੰਸਾਰਿਕ ਸਮੇਂ ਦਾ ਆਧਾਰ ਅਲੱਗ ਹੈ। ਕੋਈ ਵੀ ਸੰਸਾਰਿਕ ਵੇਲਾ ਆਪੇ ਵਿੱਚ ਨਾ ਚੰਗਾ ਹੁੰਦਾ ਤੇ ਨਾ ਹੀ ਮਾੜਾ। ਸਮਾਂ ਸਭਨਾਂ ਲਈ ਇੱਕੋ ਜਿਹਾ ਹੁੰਦਾ ਹੈ। ਜਿੱਥੇ ਕੋਈ ਮਿਥਿਆ ਵੇਲਾ ਇੱਕ ਲਈ ਖੁਸ਼ਹਾਲ, ਸੁਖਦਾਈ, ਅੰਮ੍ਰਿਤਮਈ ਹੋ ਸਕਦਾ ਹੈ, ਉੱਥੇ ਉਹੀ ਵੇਲਾ ਕਿਸੇ ਦੂਜੇ ਲਈ ਦੁਖਦਾਈ ਵੀ ਹੋ ਸਕਦਾ ਹੈ। ਇੱਕੋ ਸਮੇਂ ਕਿਸੇ ਦੀ ਜਿੱਤ ਤੇ ਕਿਸੇ ਦੀ ਹਾਰ ਹੋ ਜਾਂਦੀ ਹੈ। ਇਸ ਲਈ ਸਮੇਂ ਦੀ ਆਪੇ ਵਿੱਚ ਕੋਈ ਮਹੱਤਤਾ ਨਹੀਂ, ਬਲਕਿ ਮਨ ਦੀ ਅਵਸਥਾ ਨੂੰ ਸਹਿਜ ਵਿੱਚ ਲਿਆਉਣ ਲਈ ਕੀਤੇ ਕਰਮ ਦੀ ਮਹੱਤਤਾ ਹੈ। ਕਿਤੇ ਇਹ ਪੜ੍ਹਨ ਸੁਣਨ ਨੂੰ ਨਹੀਂ ਮਿਲਿਆ ਕਿ ਕੇਵਲ ਅੰਮ੍ਰਿਤ ਵੇਲੇ ਉੱਠਣ ਨਾਲ ਹੀ ਕਿਸੇ ਦਾ ਪਾਰ ਉਤਾਰਾ ਹੋ ਗਿਆ ਹੋਵੇ। ਦੁਐਤ ਵਿੱਚ ਸਿਰਜੇ ਸੰਸਾਰ ਵਿੱਚ ਅਗਰ ਦਿਨ ਦਾ ਕੋਈ ਖਾਸ ਸਮਾਂ ਖੁਸ਼ਹਾਲ, ਸੁਖਦਾਈ ਜਾਂ ਅੰਮ੍ਰਿਤਮਈ ਹੈ, ਤਾਂ ਅਵਸ਼ਕ ਦਿਨ ਦਾ ਕੋਈ ਖਾਸ ਸਮਾਂ ਗਮਗੀਨ, ਦੁਖਦਾਈ ਜ਼ਰੂਰ ਹੋਵੇਗਾ। ਪਰ ਐਸਾ ਨਹੀਂ, ਕਿਉਂਕਿ ਸੰਸਾਰੀ ਅੰਮ੍ਰਿਤ ਵੇਲੇ ਦੀ ਚਰਚਾ ਕਰਦੇ ਤਾਂ ਬਹੁਤ ਸੁਣਿਆ, ਪਰ ਵਿਖ ਵੇਲੇ ਦੀ ਚਰਚਾ ਸੁਣਨ ਵਿੱਚ ਨਹੀਂ ਆਈ। ਅਸਲ ਵਿੱਚ ਇਹ ਸਮੇਂ ਦੀ ਬੇਲੋੜੀ ਵੰਡ ਮਨੁੱਖ ਨੇ ਹੀ ਪਾਈ ਹੈ, ਰੱਬ ਨੇ ਨਹੀਂ। ਉਸਨੇ ਤਾਂ ਸਮੇਂ ਨੂੰ ਸਭਨਾਂ ਲਈ ਇੱਕਸਾਰ ਬਣਾਇਆ ਹੈ, ਪਰ ਮਨੁੱਖ ਨੇ ਆਪਣੀ ਮਨਮਤ ਅਨੁਸਾਰ ਵੰਡ ਪਾਈ ਹੈ। ਸੋ ਇੱਕਸਾਰ ਸਮੇਂ ਨੂੰ ਚੰਗਾ ਮਾੜਾ ਮੰਨਣ ਵਾਲੀ ਮਨੁੱਖ ਦੇ ਆਪਣੇ ਮਨ ਦੀ ਅਵਸਥਾ ਹੈ। ਦੁੱਖ ਸੁੱਖ ਮਨੁੱਖ ਦੇ ਮਨ ਅੰਦਰ ਦੇ ਹੀ ਨੇ, ਕਿਤੇ ਬਾਹਰ ਨਹੀਂ। ਹਕੀਕਤ ਤਾਂ ਇਹ ਹੈ ਕਿ ਅਗਿਆਨਤਾ ਕਾਰਨ ਮੋਹ ਮਾਇਆ ਦੀ ਨੀਂਦ ਵਿੱਚ ਸੁੱਤਾ ਸਭ ਸੰਸਾਰੀ ਦੁਖੀ ਹੈ। ਜਿਸ ਮਨੁੱਖ ਪਹਿ ਕਰ ਬੇਨਤੀ ਸੋ ਆਪਣਾ ਦੁੱਖ ਭਰਿਆ, ਪਾਰ ਬ੍ਰਹਮ ਜਿਨ ਹਿਰਦੇ ਅਰਾਧਿਆ ਤਿਨ ਭਉ ਸਾਗਰ ਤਰਿਆ। ਇਸ ਲਈ ਅਗਰ ਅਗਿਆਨਤਾ ਹੀ ਮਨੁੱਖ ਦੇ ਦੁਖੀ ਮਨ ਦਾ ਕਾਰਨ ਹੈ, ਤਾਂ ਅਵਸ਼ ਗੁਰ ਗਿਆਨ ਦੇ ਸੂਰਜ ਦਾ ਪ੍ਰਕਾਸ਼ ਮਨ ਨੂੰ ਸੁਖਦਾਈ ਬਣਾ ਦੇਵੇਗਾ। ਜਿਵੇਂ ਸਰੀਰ ਦੀ ਪ੍ਰਫੁੱਲਤਾ ਲਈ ਬਾਹਰਲੇ ਸੂਰਜ ਦਾ ਪ੍ਰਕਾਸ਼ ਜ਼ਰੂਰੀ ਹੈ, ਐਵੇਂ ਹੀ ਮਨ ਦੀ ਪ੍ਰਫੁੱਲਤਾ ਲਈ ਗਿਆਨ ਦਾ ਪ੍ਰਕਾਸ਼ ਜ਼ਰੂਰੀ ਹੈ। ਇਸ ਲਈ ਆਤਮਿਕ ਤੌਰ ਤੇ ਗੁਰ ਗਿਆਨ ਦੇ ਸੂਰਜ ਬਿਨਾਂ ਮਨੁੱਖ ਦੀ ਜ਼ਿੰਦਗੀ ਨੂੰ ਆਨੰਦਿਤ ਤੇ ਸੁਖਦਾਈ ਨਹੀਂ ਬਣਾਇਆ ਜਾ ਸਕਦਾ।